ਹਾਂ ਵੀਰੇ, ਕੀ ਨਾਂ ਤੇਰਾ?
ਸ਼ਰਨਦੀਪ ਸਿੰਘ ਜੀ, ਭੋਜਪੁਰ।
ਹਾਂ, ਕਿਹੜਾ ਪਿੰਡ ਆ ਆਪਣਾ? ਹਾਂ, ਕੀ ਗੱਲ ਹੋਈ ਤੇਰੇ ਨਾਲ?
ਪਰਸੋਂ ਭਾਜੀ ਕਰੀ ਗੱਲ ਇਹ ਨਾ, ਮੈਂ ਏਅਰਟੈਲ ਦਫ਼ਤਰੋਂ ਸਿੰਮ ਕਢਾਉਣਾ ਸੀਗਾ। ਇਹਨਾਂ ਨੇ ਪਤਾ ਕੀਤਾ, ਬਈਏ ਬਿਹਾਰੀ ਬੰਦੇ, ਉਹਨਾਂ ਨੇ ਦੋ ਛਿੱਟੇ ਪਾ ਦੇ ਇਹਨਾਂ ਦੇ ਯੋਗਰ ਤੇ ਬੜਾ ਲਿਬੜਿਆ ਵੀ ਨਹੀਂ। ਇਹ ਚਾਰ ਪੰਜ ਜਾਣੇ ਉਹਨਾਂ ਦੇ ਕਦੀ ਗਲ 'ਚ ਸਾਫਾ ਪਾ ਕੇ ਕੁੱਟਣ, ਕਦੇ ਕੁਛ ਕਰਨ। ਮੈਂ ਦੂਰੋਂ ਕਿਹਾ, ਮੈਂ ਕਿਹਾ ਓਏ ਕੀ ਕਰਨ ਦੇ ਆ? ਤੇ ਭਾਈ ਉਹਨੂੰ ਮੈਂ ਹਟਾਇਆ, ਮੈਂ ਕਿਹਾ ਜੇ ਤੁਹਾਨੂੰ ਪੰਜਾਬੀ ਟੱਕਰੇ ਗੱਡੀ ਵਾਲਾ ਕੋਈ ਵੀ, ਤੁਸੀਂ ਉਹਦੇ ਵੀ ਇੱਦਾਂ ਮਾਰੋਗੇ? ਦੋ ਤੁਹਾਡੇ ਛਿੱਟੇ ਪਏ ਆ। ਉੱਥੇ ਤਾਂ ਭਾਜੀ ਬੋਲੇ ਨਹੀਂ ਇਹ। ਅੱਜ ਫੇਰ ਟੱਕਰ ਗਏ ਮੈਨੂੰ, ਫੇਰ ਦੇਖਣ। ਮੈਂ ਕਿਹਾ ਵੀ ਉੱਦਾਂ ਤੁਸੀਂ ਗਲਤ ਕੀਤਾ, ਮੈਂ ਕਿਹਾ ਵੀ ਤੁਸੀਂ ਪੰਜਾਬੀ ਬੰਦੇ ਨਾਲ ਪੰਗਾ ਲੈ ਕੇ ਦੇਖੋ, ਉਹ ਤਾਂ ਪਰਦੇਸੀ ਕੰਮ ਕਰਦੇ, ਤੁਹਾਡੇ ਤੋਂ ਰੋਂਦੇ ਸੀਗੇ। ਭਾਜੀ ਇੱਦਾਂ ਕਦੀ ਗੱਲ 'ਚ ਸਾਫਾ ਪਾ ਕੇ ਖਿੱਚ ਕੇ ਨਾ ਉਹਨੂੰ ਚਪੇੜਾਂ ਮਾਰਨ, ਕਦੀ ਕੁਛ ਕਰਨ, ਇੱਦਾਂ ਪੂਰੇ ਕਰਨ। ਉੱਥੇ ਭਾਵੇਂ ਕੈਮਰਾ ਵੀ ਕਢਾ ਲਿਓ। ਅਤੇ ਭਾਈ ਉਦੋਂ ਬਾਅਦ ਨਾ ਹੁਣ ਖੜ੍ਹੇ ਦੂਸੀ ਆਇਆ, ਲਾਲਾ ਆਇਆ, ਇਹਨਾਂ ਦੀ ਹੁਸ਼ਿਆਰੀ ਹੋ ਗਈ ਅਤੇ ਮੈਨੂੰ ਕਹਿੰਦਾ ਤੂੰ ਪੰਜਾਬੀ ਆ, ਆ ਜਾ। ਇਹਨਾਂ ਨੇ ਚੱਕ ਕੇ ਮੇਰੇ ਦੁਆਲੇ ਹੋ ਗਏ।
ਕੀ ਸੀ ਉਹਨਾਂ ਦੇ ਕੋਲ ਹਥਿਆਰ?
ਖੰਡਾ ਸੀਗਾ।
ਕਿੰਨੇ ਜਾਣੇ ਸੀ ਉਹ?
ਉਹ ਸੀ ਦੂਸੀ, ਲਾਲਾ ਅਤੇ ਇੱਕ ਹੋਰ ਬਿੱਲੀਆਂ ਜਿਹੀਆਂ ਅੱਖਾਂ ਵਾਲਾ ਮੁੰਡਾ ਵਾ, ਉਹਦਾ ਨਾਂ ਨਹੀਂ ਮੈਨੂੰ ਚੇਤੇ ਆਉਂਦਾ। ਅਤੇ ਇਹ ਸਿੰਘ ਸਭਾ ਗੁਰਦੁਆਰੇ ਦੇ ਕੋਲ।
ਇਹ ਕਿੱਥੇ ਦੀ ਵਾਰਦਾਤ ਹੈਗੀ? ਇਹ ਕਿੱਥੇ ਘਟਨਾ ਵਾਪਰੀ ਹੈ? ਠੀਕ ਹੈ, ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਜਿੰਮ ਲਾ ਕੇ ਮਸੀਹਾਂ ਤੋਂ ਆਉਂਦਾ ਪਿਆ ਸੀ।
ਠੀਕ ਹੈ, ਤੁਹਾਡੇ ਨਾਲ ਕੋਈ ਸੀ ਹੋਰ ਵੀ?
ਕੋਈ ਨਹੀਂ ਸੀਗਾ, ਆਹ ਮੁੰਡਾ ਸੀਗਾ ਨਾਲ। ਉਹ ਮੈਨੂੰ ਕਹਿੰਦਾ ਚੱਲ ਛੱਡ ਤੂੰ ਭਾਨੇ ਇਕੱਲਾ ਵਾ, ਇਹਨਾਂ ਨੇ ਤੇਰਾ ਘਾਟਾ ਕਰਨਾ। ਮੈਂ ਕਿਹਾ ਨਹੀਂ ਯਾਰ, ਮੇਰੇ ਨਾਲ ਬਹਿੰਦੇ ਖਲੋਂਦੇ ਰਹੇ, ਮੈਨੂੰ ਨਹੀਂ ਕੁਛ ਕਹਿੰਦੇ ਭਾਈ। ਨਹੀਂ, ਪਰ ਉਹਨਾਂ ਨੇ ਇੱਦਾਂ ਕਰ ਦਿੱਤੀ। ਪਹਿਲਾਂ ਬੋਲ ਚਾਲ ਵੀ ਸੀ ਇਹਨਾਂ ਨਾਲ ਵਧੀਆ ਸੀਗਾ।
ਕੀ ਮਾਰਿਆ ਤੁਹਾਡੇ ਇਹਨਾਂ ਨੇ?
ਖੰਡਾ ਮਾਰਿਆ ਭਾਜੀ ਗੁੱਟ 'ਤੇ।
ਕਿੱਥੇ ਮਾਰਿਆ ਹੈਗਾ?
ਗੁੱਟ ਸੱਤਰ ਪਰਸੈਂਟ ਲੱਥ ਗਿਆ, ਇੱਦਾਂ ਧਾਰੀ ਵਗਦੀ ਜਿੱਦਾਂ ਬੱਕਰਾ ਨਹੀਂ ਧੁੱਪ ਧੌਣ ਲਾ ਦੀ। ਆਹ ਪਿਆ ਖੂਨ ਇਕੱਠਾ, ਦੇ ਲਓ।
ਠੀਕ ਹੈ। ਹਾਂਜੀ ਸਰ, ਇੱਕ ਲੜਾਈ ਹੋਈ ਸੀ ਜੀ, ਕੀ ਮਾਮਲਾ ਸੀ ਜੀ?
ਹਾਂ, ਸਾਨੂੰ ਪਤਾ ਲੱਗਾ ਹੈਗਾ ਵੀ ਸਿੰਘ ਸਭਾ ਗੁਰਦੁਆਰਾ shahkot ਲੜਾਈ ਹੋਈ ਆ। ਅਸੀਂ ਮੌਕੇ ਤੇ ਪਹੁੰਚੇ, ਸਾਨੂੰ ਉੱਥੇ ਦੁਕਾਨਦਾਰਾਂ ਨੇ ਦੱਸਿਆ ਵੀ ਉਹ ਮੁੰਡੇ ਇੱਕ ਦੇ ਸੱਟ ਕਾਫੀ ਗੁੱਟ ਤੇ ਲੱਗੀ ਆ ਤੇ ਉਹਨੂੰ ਸਰਕਾਰੀ ਹਸਪਤਾਲ shahkot ਲੈ ਗਏ ਆ। ਅਸੀਂ ਇੱਥੇ ਮੌਕੇ ਤੇ ਆਏ ਆ ਤੇ ਉਹਦੇ ਜ਼ਿਆਦਾ ਸੱਟ ਕਰਕੇ ਡਾਕਟਰ ਸਾਹਿਬ ਉਹਨਾਂ ਰੈਫਰ ਕਰ ਦਿੱਤਾ ਉਹਨਾਂ ਨੂੰ ਜਲੰਧਰ ਦਾ, ਤੇ ਬਾਕੀ ਜਿੱਦਾਂ ਵੀ ਹੈ, ਉਹ ਬਿਆਨ ਲਵਾਂਗੇ, ਐਮ ਐਲ ਆਰ ਮੁਤਾਬਕ ਕਾਰਵਾਈ ਕੀਤੀ ਜਾਊਗੀ।